ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਸ ਦੇ ਵਿੱਚ PSSSB ਵੱਲੋਂ ਅਸਾਮੀ ਮੰਗ ਕੀਤੀ ਜਾਂਦੀ ਹੈ। ਇਹ ਅਸਾਮੀਆਂ Group C ਦੇ ਲਈ ਰਹਿਣ ਵਾਲੀਆਂ ਹਨ ਜੀ। ਇਹ ਵਿੱਚ ਤਨਖਾਹ ਕਿੰਨੀ ਰਹਿਣ ਵਾਲੀ ਹੈ, ਕਿਵੇਂ ਕਿਵੇਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਅਤੇ ਇਹਨਾਂ ਦੇ ਲਈ ਕੌਣ ਕੌਣ ਅਪਲਾਈ ਕਰ ਸਕਦਾ ਹੈ, ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਵੀਡੀਓ ਨੂੰ ਧਿਆਨ ਨਾਲ ਦੇਖਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ ਜੀ, ਤਾਂ ਜੋ ਪੰਜਾਬ 'ਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਇਹ ਇਸ਼ਤਿਹਾਰ ਨੰਬਰ 14/2025 ਹੈ ਜੀ। ਇਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਿੱਚ ਅਸਾਮੀ ਮੰਗ ਕੀਤੀ ਜਾਂਦੀ ਹੈ। ਇਹਨਾਂ ਇਸ਼ਤਿਹਾਰ ਪ੍ਰਕਾਸ਼ਿਤ ਹੋਣ ਦੀ ਜੋ ਮਿਤੀ ਹੈ ਜੀ, 28/11/2025 ਹੈ। ਲਾਸਟ ਡੇਟ 26/12/2025 ਸ਼ਾਮ ਦੇ 5 ਵਜੇ ਤੱਕ ਰਹਿਣ ਵਾਲੀ ਹੈ ਜੀ। ਜੋ ਫੀਸ ਭਰਨ ਦੀ ਡੇਟ ਹੈ ਜੀ, ਉਹ 30/12/2025 ਰਹਿਣ ਵਾਲੀ ਹੈ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਤੋਂ ਪ੍ਰਾਪਤ ਮੰਗ ਪੱਤਰਾਂ, ਅਸਾਮੀਆਂ ਦਾ ਵਰਗੀਕਰਨ ਅਤੇ ਪ੍ਰਾਪਤ ਨਿਯਮਾਂ ਅਨੁਸਾਰ Group C ਦੀਆਂ ਅਸਾਮੀਆਂ ਨੂੰ ਭਰਨ ਲਈ ਬੋਰਡ ਦੀ ਵੈਬਸਾਈਟ ਤੇ ਯੋਗ ਉਮੀਦਵਾਰਾਂ ਤੋਂ 26/12 ਤੱਕ ਆਨਲਾਈਨ ਮੋਡ ਰਾਹੀਂ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਅਸਾਮੀਆਂ ਦਾ ਨਾਮ ਹੈ ਜੀ ਸਟੈਨੋ ਟਾਈਪਿਸਟ ਦੀ ਰਹਿਣ ਵਾਲੀ ਹੈ, ਜਿਹਦੇ ਵਿੱਚ 109 ਅਸਾਮੀਆਂ ਖਾਲੀ ਹਨ ਜੀ। ਜੋ ਅਸਾਮੀਆਂ ਦੀ ਕੈਟਾਗਰੀ ਵਾਈਜ਼ ਵਰਗੀਕਰਨ ਇਸ ਤਰੀਕੇ ਨਾਲ ਰਹਿਣ ਵਾਲਾ ਜੀ। ਵੱਖ-ਵੱਖ ਵਿਭਾਗਾਂ ਦੇ ਵਿੱਚ ਵੱਖ-ਵੱਖ ਕੈਟਾਗਰੀ ਵਾਈਜ਼ ਇਹ ਵੈਕੈਂਸੀਆਂ ਰਹਿਣ ਵਾਲੀਆਂ ਹਨ, ਜਿਵੇਂ ਕਿ ਪ੍ਰਮੁੱਖ ਸਥਾਨਕ ਕਮਿਸ਼ਨਰ ਪੰਜਾਬ ਭਵਨ ਨਵੀਂ ਦਿੱਲੀ ਦੇ ਵਿੱਚ ਇੱਕ ਵੈਕੈਂਸੀ ਹੈ। ਡਿਪਟੀ ਕਮਿਸ਼ਨਰ ਐਸਏਐਸ ਨਗਰ ਦੇ ਵਿੱਚ ਤਿੰਨ ਵੈਕੈਂਸੀਆਂ ਹਨ ਟੋਟਲ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚ ਤਿੰਨ ਹਨ ਜੀ। ਆਮ ਰਾਜ ਪ੍ਰਬੰਧ ਵਿਭਾਗ ਦੇ ਵਿੱਚ ਇਹ ਵੈਕੈਂਸੀਆਂ 41 ਹਨ। ਲੋਕਲ ਆਡਿਟ ਵਿੰਗ ਵਿੱਤ ਵਿਭਾਗ ਪੰਜਾਬ ਦੇ ਵਿੱਚ ਇਹ ਤਿੰਨ ਅਸਾਮੀਆਂ ਰਹਿਣ ਵਾਲੀਆਂ ਹਨ ਜੀ। ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਦੇ ਲਈ ਇੱਕ ਵੈਕੈਂਸੀ ਰਹਿਣ ਵਾਲੀ ਹੈ। ਮੁੱਖ ਇੰਜੀਨੀਅਰ ਪੰਚਾਇਤੀ ਰਾਜ ਲੋਕ ਨਿਰਮਾਣ ਪੰਜਾਬ ਦੇ ਵਿੱਚ ਚਾਰ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ ਟੋਟਲ ਇਹ। ਡਿਪਟੀ ਕਮਿਸ਼ਨਰ ਬਰਨਾਲਾ ਦੇ ਲਈ ਇੱਕ ਵੈਕੈਂਸੀ ਰਹਿਣ ਵਾਲੀ ਹੈ। ਡਾਇਰੈਕਟੋਰੇਟ ਖੇਡ ਵਿਭਾਗ ਪੰਜਾਬ ਦੇ ਲਈ ਇਹ ਜੋ ਵੈਕੈਂਸੀਆਂ ਹਨ ਜੀ, ਟੋਟਲ 11 ਹਨ। ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਦੇ ਲਈ ਵੈਕੈਂਸੀਆਂ ਚਾਰ ਰਹਿਣ ਵਾਲੀਆਂ ਹਨ। ਸਥਾਨਕ ਸਰਕਾਰ ਵਿਭਾਗ ਪੰਜਾਬ ਵਿਭਾਗ ਦੇ ਵਿੱਚ ਇਹ ਟੋਟਲ ਵੈਕੈਂਸੀਆਂ ਪੰਜ ਹਨ ਜੀ। ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਵਿਭਾਗ ਪੰਜਾਬ, ਟੋਟਲ ਵੈਕੈਂਸੀਆਂ 6 ਰਹਿਣ ਵਾਲੀਆਂ ਹਨ। ਡਾਇਰੈਕਟੋਰੇਟ ਸੈਰ ਸਪਾਟਾ ਵਿਭਾਗ ਪੰਜਾਬ ਦੇ ਵਿੱਚ ਇਹ ਇੱਕ ਵੈਕੈਂਸੀ ਰਹਿਣ ਵਾਲੀ ਹੈ। ਚੀਫ ਆਡੀਟਰ ਸਹਿਕਾਰੀ ਸਭਾਵਾਂ ਪੰਜਾਬ ਦੇ ਵਿੱਚ ਇਹ ਵੈਕੈਂਸੀ ਉਹ ਹੈ ਜੀ, ਇਹ 6 ਰਹਿਣ ਵਾਲੀਆਂ ਹਨ ਤੇ ਦੋ ਇਹਦੇ ਵਿੱਚ ਬੈਕਲੌਗ ਦੀਆਂ ਵੈਕੈਂਸੀਆਂ ਰਹਿਣ ਵਾਲੀਆਂ ਹਨ। ਵਧੀਆ ਡਾਇਰੈਕਟੋਰੇਟ ਜਨਰਲ ਪੁਲਿਸ ਜੇਲ੍ਹਾਂ ਮੁੱਖ ਦਫ਼ਤਰ ਦੇ ਵਿੱਚ ਇਹ ਵੈਕੈਂਸੀ ਇੱਕ ਰਹਿਣ ਵਾਲੀ ਹੈ ਜੀ। ਵਧੀਆ ਡਾਇਰੈਕਟੋਰੇਟ ਜਨਰਲ ਪੁਲਿਸ ਜੇਲ੍ਹਾਂ ਖੇਤਰੀ ਦਫ਼ਤਰ ਦੇ ਵਿੱਚ ਇਹ ਟੋਟਲ ਅਸਾਮੀਆਂ ਚਾਰ ਰਹਿਣ ਵਾਲੀਆਂ ਹਨ। ਇਹ ਜੋ ਸਟੈਨੋ ਦੀਆਂ ਵੈਕੈਂਸੀਆਂ ਹਨ ਜੀ, ਵੱਖ ਵਿਭਾਗਾਂ ਵਿੱਚ ਰਹਿਣ ਵਾਲੀਆਂ ਹਨ। ਇਹਨਾਂ ਜੋ ਕੋਡ ਹੈ ਜੀ ਅਪਲਾਈ ਕਰਨ ਦਾ ਅਸਾਮੀ ਦੇ ਲਈ, ਇਸ ਤਰੀਕੇ ਦਾ ਰਹਿਣ ਵਾਲਾ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੈੱਕ ਕਰ ਸਕਦੇ ਹੋ ਜੀ। ਜਿਹੜੇ ਕੋਡ ਤੁਸੀਂ ਭਰੋਗੇ, ਜਿਵੇਂ ਕਿ ਸਰਵਿਸਮੈਨ ਜਨਰਲ ਲਈ ਸੈਲਫ ਦੇ ਲਈ 106 ਨੰਬਰ ਕੋਡ ਹੈ, ਤਾਂ ਉਸ ਤਰੀਕੇ ਤੁਸੀਂ ਐਪਲੀਕੇਸ਼ਨ ਨੂੰ ਅਪਲਾਈ ਕਰਨਾ ਜੀ।
ਇਹ ਜੋ ਵਿੱਦਿਅਕ ਯੋਗਤਾ ਦੀ ਗੱਲ ਕਰੀਏ ਤਾਂ ਵਿੱਦਿਅਕ ਯੋਗਤਾ ਦੇ ਵਿੱਚ ਕੈਂਡੀਡੇਟ ਦੀ ਬੀਏ ਕੀਤੀ ਹੋਣੀ ਚਾਹੀਦੀ ਹੈ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਅਤੇ ਪੰਜਾਬੀ ਸਟੈਨੋਗ੍ਰਾਫੀ ਦਾ ਟੈਸਟ ਪਾਸ ਕੀਤਾ ਹੋਣਾ ਚਾਹੀਦਾ ਹੈਗਾ। ਉਮਰ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਉਮਰ 18 ਸਾਲ ਤੋਂ ਲੈ ਕੇ 37 ਸਾਲ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਨ। ਐਜ਼ ਪਰ ਗਵਰਨਮੈਂਟ ਰੂਲ ਦੇ ਹਿਸਾਬ ਨਾਲ ਇਹ ਰਿਲੈਕਸੇਸ਼ਨ ਵੀ ਮਿਲਣ ਵਾਲੀ ਹੈ ਜੀ। ਵੱਖ-ਵੱਖ ਕੈਟਾਗਰੀ ਵਾਈਜ਼ ਇਹ ਰਿਲੈਕਸੇਸ਼ਨ ਰਹਿਣ ਵਾਲੀ ਹੈ ਇਹਨਾਂ ਪੋਸਟਾਂ ਦੇ ਲਈ। ਤਨਖਾਹ ਇਹਦੇ ਵਿੱਚ ਤੁਹਾਨੂੰ ਦੱਸ ਦਿੰਦੇ, ਤਨਖਾਹ ਇਸ ਤਰੀਕੇ ਨਾਲ ਰਹਿਣ ਵਾਲੀ ਹੈ, 21,700 ਤੋਂ ਲੈ ਕੇ 69,100 ਤੱਕ ਲੈਵਲ 3 ਦੀ ਪੇਮੈਂਟ ਰਹਿਣ ਵਾਲੀ ਹੈ ਇਸ ਪੋਸਟ ਦੇ ਲਈ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਆਮ ਵਰਗ ਜਨਰਲ ਲਈ 1000 ਰੁਪਏ ਫੀਸ ਰਹਿਣ ਵਾਲੀ ਹੈ, ਐਸਸੀ ਬੀਸੀ ਦੇ ਲਈ ਇਹ 250 ਰੁਪਇਆ, ਐਕਸ ਸਰਵਿਸਮੈਨ ਸੈਲਫ ਅਤੇ ਡਿਪੈਂਡੈਂਟ ਦੇ ਲਈ 200 ਰੁਪਇਆ ਰਹਿਣ ਵਾਲੀ ਫੀਸ ਇਹ, ਅਤੇ ਜੋ ਹੈਂਡੀਕੈਪਟ ਹਨ ਉਹਨਾਂ ਲਈ 500 ਰੁਪਇਆ ਫੀਸ ਰਹਿਣ ਵਾਲੀ ਹੈ ਜੀ। ਇੱਕ ਗੱਲ ਦਾ ਧਿਆਨ ਹੋਰ ਰੱਖਣਾ ਜੀ, ਇਸ਼ਤਿਹਾਰ ਨੰਬਰ 7 ਆਫ 2023 ਵਿੱਚ ਪਹਿਲਾਂ ਤੋਂ ਆਨਲਾਈਨ ਅਪਲਾਈ ਕਰਨ ਵਾਲੇ ਉਮੀਦਵਾਰਾਂ ਸੰਬੰਧੀ ਗਾਈਡਲਾਈਨ ਜਾਰੀ ਕੀਤੀ ਗਈ ਹੈ ਜੀ। ਇਹ ਜੋ ਗਾਈਡਲਾਈਨ ਹੈ ਜੀ, ਤੁਸੀਂ ਧਿਆਨ ਨਾਲ ਪੜ੍ਹ ਲੈਣਾ, ਫਿਰ ਹੀ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ। ਜਿਹੜੇ ਕੈਂਡੀਡੇਟ ਨੇ 2023 ਵਿੱਚ ਇਹ ਫਾਰਮ ਭਰੇ ਸਨ, ਉਹਨਾਂ ਲਈ ਇਹ ਗਾਈਡਲਾਈਨ ਹੈ ਜੀ। ਉਹਨਾਂ ਨੂੰ ਫੀਸ ਭਰਨ ਦੀ ਕੋਈ ਲੋੜ ਨਹੀਂ ਹੋਏਗੀ। ਫੀਸ ਤੁਹਾਡੀ ਇਹੀ ਭਰੀ ਜਾਏਗੀ, ਲੇਕਿਨ ਦੁਬਾਰਾ ਤੋਂ ਤੁਹਾਨੂੰ ਇਹ ਅਸਾਮੀਆਂ ਭਰਨੀਆਂ ਪੈਣਗੀਆਂ, ਲੇਕਿਨ ਫੀਸ ਭਰਨ ਦੀ ਕੋਈ ਲੋੜ ਨਹੀਂ ਹੋਵੇਗੀ। ਫੀਸ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਨੋਟੀਫਿਕੇਸ਼ਨ ਨੂੰ ਸਾਡੇ WhatsApp channel 'ਤੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਜੋ WhatsApp channel link ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਇਸ ਭਰਤੀ ਸੰਬੰਧੀ ਹੋਰ ਜਾਣਕਾਰੀ ਪ੍ਰਾਪਤ ਤੁਸੀਂ ਕਿਸੇ ਵੀ ਕੰਮਕਾਜ ਵਾਲੇ ਦਿਨ ਇਸ ਮੋਬਾਈਲ ਨੰਬਰ 'ਤੇ ਜਾ ਕੇ ਸੰਪਰਕ ਕਰ ਸਕਦੇ ਹੋ ਜੀ, ਅਤੇ ਇਹਨਾਂ ਦੀ ਈਮੇਲ ਆਈਡੀ ਵੀ ਦਿੱਤੀ ਗਈ ਹੈ, ਤੁਸੀਂ ਉਸ 'ਤੇ ਵੀ ਸੰਪਰਕ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਕੋਈ ਵੀ ਨਵਾਂ ਪੰਜਾਬ ਵਿੱਚ ਅਪਡੇਟ ਆਉਂਦਾ ਹੈ ਜਾਂ ਨੋਟੀਫਿਕੇਸ਼ਨ ਆਉਂਦਾ ਹੈ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਹਾਡੀ ਕੋਈ ਕੁਐਰੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।